ਸਕੋਡਾ ਲੌਰਾ ਦੀ ਜਦ ਵੀ ਤੁਸੀਂ ਸਰਵਿਸ ਕਰਾਓ ਬਾਈ, ਤੀਹ ਹਜ਼ਾਰ ਕਿਲੋਮੀਟਰ ਬਾਅਦ ਤੀਜੀ ਸਰਵਿਸ 'ਤੇ ਬਾਈ ਤੁਸੀਂ ਇਹ ਜ਼ਰੂਰ ਚੈੱਕ ਕਰਾ ਦਿਆ ਕਰੋ। ਇਹ ਦੇਖੋ ਵੀਰੇ, ਇਹ ਬਿਲਕੁਲ ਬੰਦ ਹੈ। ਇਹਦੇ ਨਾਲ ਬੂਸਟ ਪ੍ਰੈਸ਼ਰ ਦਾ ਫਰਕ ਪੈ ਜਾਂਦਾ ਬਾਈ, ਕਿਉਂਕਿ ਟਰਬੋ ਵਾਲੀ ਹਵਾ ਜਦੋਂ ਇਹ 'ਤੇ ਵੱਜਦੀ ਆ, ਇਹ ਕਾਊਂਟ ਹੁੰਦੀ ਆ ਬਾਈ। ਤਾਂ ਕਰਕੇ ਮੰਨ ਲਓ ਜੇ ਆਪਾਂ ਇਹਨੂੰ ਸਾਫ਼ ਕਰਾਉਣੇ ਆ ਤਾਂ ਪਿਕਅਪ 'ਚ ਵੀ ਫਰਕ ਪੈਂਦਾ ਗਾ ਅਤੇ ਇੰਜਨ ਦਾ ਵੀ ਫਰਕ ਪੈਂਦਾ, ਕਿਉਂਕਿ ਬਾਈ ਜਿਹੜੇ ਇਹਦੇ ਕਚਰੇ ਆ ਉਹ ਪਿਸਟਨਾਂ 'ਤੇ ਹੀ ਜਾਂਦੇ ਆ, ਸਾਹ ਨਹੀਂ। ਅਤੇ ਤੁਸੀਂ ਦੇਖੋ ਬਾਈ, ਇਹ ਇਹਦੇ ਵਿੱਚੋਂ ਕਿੰਨੀ ਕਾਰਬਨ ਹੈ। ਆਹ ਦਿਖਾਉਣੇ ਆ ਤੁਹਾਨੂੰ ਤੁਹਾਡੇ ਸਾਹਮਣੇ ਬਈ। ਪਹਿਲਾਂ ਸੁਰਾਖ ਇਹਦਾ ਬਿਲਕੁਲ ਬੰਦ ਸੀਗਾ ਅਤੇ ਇਹ ਸਾਫ਼ ਹੋ ਕੇ ਚੋਂ ਇੰਨੀ ਕਾਰਬਨ ਨਿਕਲਣੀ ਆ ਅਤੇ ਮੂੰਹ ਇਹਦਾ ਪ੍ਰੋਪਰ ਖੁੱਲ੍ਹ ਜਾਣਾ ਬਾਈ। ਇਹ ਜਮੀ ਮੂੰਹ ਭੀੜਾ ਸੀ ਬਾਈ ਇਹਦਾ, ਅਤੇ ਪਿਕਅਪ 'ਚ ਅਤੇ ਬੂਸਟ ਪ੍ਰੈਸ਼ਰ 'ਚ ਆਪੇ ਫਰਕ ਪੈ ਜਾਊਗਾ ਬਾਈ। ਆਹ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ। ਇਹਦੇ ਜਿਹੜੇ ਕੰਨ ਨੇ ਬਾਈ, ਇਹ ਪਿਸਟਨ 'ਤੇ ਜਾਂਦੇ ਆ, ਅਤੇ ਜੇ ਆਪਾਂ ਇਹਨੂੰ ਸਾਫ਼ ਕਰਾਉਣੇ ਆ ਤਾਂ ਇਹਦੇ ਕੰਨ ਨਹੀਂ ਜਾਂਦੇ ਆ। ਦੇਖ ਲਓ ਬਾਈ ਤੁਸੀਂ ਹੁਣ, ਇਹ ਕਿੰਨਾ ਸੁਰਾਖ ਇਹਦਾ ਬੰਦ ਹੋ ਗਿਆ ਸੀ ਅਤੇ ਹੁਣ ਕਿੰਨਾ ਖੁੱਲ੍ਹਾ ਬਾਈ। ਅਤੇ ਆਪਾਂ ਇਹਨੂੰ ਸਾਫ਼ ਕਰਕੇ ਜਦੋਂ ਪਾਵਾਂਗੇ ਉਦੋਂ ਕਈ ਵਾਰ ਨਾ ਕਿਸੇ ਕਾਰ ਦੀ ਸਪਰਿੰਗ ਵਾਲੀ ਬੱਤੀ ਜਿਹੜੀ ਹੁੰਦੀ ਆ, ਉਹ ਜਗ ਬੁਝ ਕਰ ਰਹੀ ਹੁੰਦੀ ਆ ਬਾਈ, ਉਹ ਇਹਦੇ ਕਰਕੇ ਵੀ ਕਰਨ ਲੱਗ ਜਾਂਦੀ ਆ। ਅਤੇ ਦੋਸਤਾਂ ਮਿੱਤਰਾਂ ਨੂੰ ਕਰੋ ਸ਼ੇਅਰ ਬਾਈ। ਓਕੇ ਬਾਈ ਜੀ, ਧੰਨਵਾਦ।